ਪੂਰਾ ਜੋ ਹੈ ਰੌਣਕਾਂ ਕਹਿ ਸਕਦੇ ਹਾਂ ਆਪਾਂ, ਰੌਣਕਾਂ ਲੱਗਦੀਆਂ ਇਸ ਜਗ੍ਹਾ ਤੇ। ਵਾਹ ਜੀ, ਇੱਥੇ ਵੀ ਬੱਚੇ ਪੂਰਾ ਪੂਰਾ, ਬੱਚੇ ਤਾਂ ਕਹਿ ਨਹੀਂ ਸਕਦੇ, ਬੱਚੇ ਤੇ ਇਹਨਾਂ ਨੂੰ ਕਹਿ ਨਹੀਂ ਸਕਦੇ। ਲੈ ਚੈੱਕ ਕਰੋ, ਤੁਸੀਂ ਬੱਚੇ ਹੋ? ਵਾਹ, ਖੇਡੋ, ਵਾਹ, ਬੱਚੇ ਹੋ, ਠੀਕ ਆ ਠੀਕ ਆ। ਪੂਰੇ ਨਜ਼ਾਰੇ, ਪੂਰੇ ਨਜ਼ਾਰੇ ਲੈਂਦੇ ਆ, ਪੂਰੇ ਨਜ਼ਾਰੇ।
ਤੇਰੇ ਵੀਰੇ ਸੌ ਰੁਪਏ।
ਠੀਕ ਆ, ਮੇਰਾ ਭਾਈ ਸੌ ਰੁਪਈਆ।
ਲੈ ਬਣਾਉਣਾ ਲੈ।
ਤੇ ਬੱਚਿਆਂ ਦਾ ਤੁਸੀਂ ਦੇਖ ਸਕਦੇ ਹੋ ਨਾ, ਬੱਚੇ ਵੀ ਪੂਰਾ ਪੂਰਾ ਜੋ ਹੈ ਇੰਜੋਏ ਕਰ ਰਹੇ ਨੇ। ਤੇ ਅੱਜ ਮਹਾਸ਼ਿਵਰਾਤਰੀ ਦਾ ਦਿਨ ਹੈ ਤੇ ਸਾਰਿਆਂ ਭਗਤਾਂ ਨੂੰ ਮੇਰੇ ਵੱਲੋਂ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਮਹਾਦੇਵ ਦੀ ਕਿਰਪਾ, ਅਪਾਰ ਕਿਰਪਾ ਸਾਰੇ ਭਗਤਾਂ ਤੇ ਬਣੀ ਰਹੇ। ਸੋ ਅੱਜ ਆਪਾਂ ਚੱਲੇ ਹਾਂ ਰੋਹੀੜਾ ਸ਼ਿਵ ਮੰਦਿਰ, ਜੋ ਕਿ ਖੇਤਾਂ ਦੇ ਵਿਚਾਲੇ ਜੋ ਹੈ ਸ਼ਿਵ ਮੰਦਿਰ ਇਹ ਬਣਿਆ ਹੈ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਹਰ ਹਰ ਮਹਾਦੇਵ। ਸੋ ਦੋਸਤੋ, ਅੱਜ ਹੈ ਪੰਦਰਾਂ ਫਰਵਰੀ ਦੋ ਹਜ਼ਾਰ ਛੱਬੀ, ਦਿਨ ਐਤਵਾਰ, ਤੇ ਅੱਜ ਮਹਾਸ਼ਿਵਰਾਤਰੀ ਦਾ ਦਿਨ ਹੈ। ਜੋ ਵੀ ਮਹਾਦੇਵ ਦੇ ਭਗਤ ਨੇ ਉਹਨਾਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਤੇ ਅੱਜ ਆਪਾਂ ਚੱਲੇ ਹਾਂ ਰੋਹੀੜਾ, ਜੀ ਹਾਂ, ਰੋਹੀੜਾ ਸ਼ਿਵ ਮੰਦਿਰ। ਸੋ ਉੱਥੇ ਤੁਹਾਨੂੰ ਸਾਰੀ ਜੋ ਵੀਡੀਓ ਵਿਖਾਵਾਂਗੇ, ਵੀਡੀਓ ਅਖੀਰ ਤੱਕ ਬਣੇ ਰਹਿਣਾ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ। ਸੋ ਜ਼ਿਆਦਾ ਗੱਲਾਂ ਨਾ ਮਾਰਦੇ ਹੋਏ ਚੱਲਦੇ ਹਾਂ ਸਿੱਧਾ ਆਪਾਂ ਪਿੰਡ ਰੋਹੀੜਾ ਸ਼ਿਵ ਮੰਦਿਰ। ਸੋ ਜੀ ਅੱਜ ਪਹੁੰਚ ਗਏ ਹਾਂ ਰਹੀੜੇ ਤੇ ਅੱਜ ਸ਼ਿਵਰਾਤਰੀ ਦਾ ਦਿਨ ਹੈ। ਲੋ ਜੀ, ਦੇਖ ਸਕਦੇ ਹੋ ਮਹਾਸ਼ਿਵਰਾਤਰੀ ਤੇ ਨਾ ਇਸ ਜਗ੍ਹਾ ਤੇ ਰੋਹੀੜਾ ਪਿੰਡ ਹੈ, ਜਿੱਥੇ ਮਹਾਸ਼ਿਵਰਾਤਰੀ ਤੇ ਆ ਮੇਲਾ ਲੱਗਦਾ ਆ ਤੇ ਬੜੀ ਦੂਰੋਂ ਸ਼ਰਧਾਲੂ ਭਗਤ ਆਉਂਦੇ ਆ। ਤੇ ਇੱਧਰਲੇ ਪਾਸੇ ਵੀ ਤੁਹਾਨੂੰ ਜੋ ਦੁਕਾਨਾਂ ਦੇਖਣ ਨੂੰ ਮਿਲੇਗਾ, ਦੂਰ ਦੂਰ ਤੱਕ ਤੁਹਾਨੂੰ ਜੋ ਹੈ ਐਸਾ ਰਸ਼ ਦੇਖਣ ਨੂੰ ਮਿਲੇਗਾ। ਇੱਥੇ ਤੁਹਾਨੂੰ ਜੋ ਟੈਡੀ ਬੀਅਰ ਟੈਡੀ ਬੀਅਰ ਮਿਲ ਜਾਏਗਾ, ਐਸੇ ਐਸੇ ਦੇਖ ਸਕਦੇ ਹੋ। ਵਾਹ ਜੀ ਵਾਹ। ਕਿੰਨੇ ਦਾ ਜੀ ਇਹ? ਸੌ ਰੁਪਏ ਦਾ ਮਿਲ ਜਾਏਗਾ। ਦੇਖ ਸਕਦੇ ਹੋ ਬਹੁਤ ਸੋਹਣੇ ਸੋਹਣੇ ਟੈਡੀ ਬੀਅਰ ਨੇ ਜੋ ਕਿ ਸੌ ਰੁਪਏ ਦਾ ਮਿਲ ਜਾਏਗਾ। ਚੈੱਕ ਕਰੋ, ਠੀਕ ਹੈ। ਪੂਰਾ ਦੂਰ ਦੂਰ ਤੱਕ ਜੋ ਹੈ ਪੂਰੇ ਸ਼ਰਧਾਲੂ ਭਗਤ ਇਸ ਜਗ੍ਹਾ ਤੇ ਭਾਈ ਸਾਹਿਬ ਆਉਂਦੇ ਆ, ਠੀਕ ਹੈ। ਹਰ ਸਾਲ ਮਹਾਸ਼ਿਵਰਾਤਰੀ ਦਾ ਜੋ ਮਹੋਤਸਵ ਹੈ।
ਬੜੀ ਧੂਮ-ਧਾਮ ਦੇ ਨਾਲ, ਬੜੀ ਸ਼ਰਧਾ ਆਸਥਾ ਵਿਸ਼ਵਾਸ ਦੇ ਨਾਲ ਬੜੀ ਦੂਰ ਦੂਰ ਲੋਕ ਆਉਂਦੇ ਆ। ਤੇ ਇੱਥੇ ਦੇਖ ਸਕਦੇ ਹੋ ਐਸੇ ਤੁਹਾਨੂੰ ਜੋ ਹੈ ਖਿਡੌਣੇ ਬੱਚਿਆਂ ਦੇ ਕਹਿ ਸਕਦੇ ਆ ਨਾ ਮਿਲ ਜਾਏਗਾ ਇੱਥੇ। ਬੇਲਪੂਰੀ, ਬੇਲਪੂੜੀ, ਬੇਲਪੂੜੀ, ਬੇਲਪੂੜੀ। ਲਓ ਜੀ, ਇੱਥੇ ਤੁਹਾਨੂੰ ਜੋ ਲੇਡੀਜ਼ ਵੀਹ ਰੁਪਏ ਦਸ ਰੁਪਏ ਦੀ ਜੋ ਸੇਲ ਹੈ ਉਹ ਵੀ ਤੁਹਾਨੂੰ ਇਸ ਜਗ੍ਹਾ ਤੇ ਦੇਖਣ ਨੂੰ ਮਿਲੇਗਾ। ਠੀਕ ਹੈ, ਹੋਰ ਅੱਗੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਪੂਰਾ ਜੋ ਹੈ ਰੌਣਕਾਂ ਕਹਿ ਸਕਦੇ ਹਾਂ ਆਪਾਂ, ਰੌਣਕਾਂ ਲੱਗਦੀਆਂ ਇਸ ਜਗ੍ਹਾ ਤੇ। ਵਾਹ ਜੀ, ਇੱਥੇ ਵੀ ਬੱਚੇ ਪੂਰਾ ਪੂਰਾ, ਬੱਚੇ ਤਾਂ ਕਹਿ ਨਹੀਂ ਸਕਦੇ, ਬੱਚੇ ਤੇ ਇਹਨਾਂ ਨੂੰ ਕਹਿ ਨਹੀਂ ਸਕਦੇ। ਲੈ ਚੈੱਕ ਕਰੋ, ਤੁਸੀਂ ਬੱਚੇ ਹੋ? ਵਾਹ ਖੇਡੋ, ਵਾਹ ਬੱਚੇ ਹੋ, ਠੀਕ ਹੈ ਠੀਕ ਹੈ। ਲੈ ਜੀ, ਪੂਰੇ ਨਜ਼ਾਰੇ, ਪੂਰੇ ਨਜ਼ਾਰੇ ਲੈਂਦੇ ਆ, ਪੂਰੇ ਨਜ਼ਾਰੇ। ਵਾਹ ਜੀ ਵਾਹ, ਸਟੰਟ ਲੈ ਲੈ, ਵੈਰੀ ਗੁੱਡ ਵੈਰੀ ਗੁੱਡ, ਬਹੁਤ ਵਧੀਆ। ਵੀਰੇ ਕਿੰਨਾ ਇਹਦਾ ਕਿਰਾਇਆ ਦਾ?
ਵੀਹ ਰੁਪਏ।
ਵੀਹ ਰੁਪਏ। ਮੈਂ ਵੀ ਖੇਲ ਸਕਦਾ? ਮੈਂ ਵੀ ਠੀਕ ਆ, ਠੀਕ।
ਤੇਰੇ ਵੀਰੇ ਸੌ ਰੁਪਏ। ਲੈ ਬਣਾਉਣਾ ਲੈ।
ਮੇਰਾ ਭਾਈ ਸੌ ਰੁਪਈਆ। ਤੇ ਬੱਚਿਆਂ ਦਾ ਤੁਸੀਂ ਦੇਖ ਸਕਦੇ ਹੋ ਨਾ, ਬੱਚੇ ਵੀ ਪੂਰਾ ਪੂਰਾ ਜੋ ਹੈ ਇੰਜੋਏ ਕਰ ਰਹੇ ਨੇ। ਹੋਰ ਇੱਧਰ ਦੇਖ ਸਕਦੇ ਹੋ ਨਾ ਪੂਰਾ ਪੂਰਾ ਜੋ ਭਾਈ ਸਾਹਿਬ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਸ਼ਰਧਾਲੂ ਭਗਤ ਬੜੀ ਦੂਰ ਦੂਰ ਆਉਂਦੇ ਆ। ਤੇ ਬੜੀ ਸ਼ਰਧਾ ਹੈ, ਬੜੀ ਆਸਥਾ ਹੈ ਜੋ ਕਿ ਲੋਕ ਸ਼ਰਧਾਲੂ ਭਗਤ ਦੂਰ ਦੂਰੋਂ ਆਉਂਦੇ ਨੇ। ਤੇ ਇੱਥੇ ਲਾਈਟਾਂ ਦਾ ਜੋ ਤੁਸੀਂ ਸਾਹਮਣੇ ਡੈਕੋਰੇਸ਼ਨ ਦੇਖ ਸਕਦੇ ਹੋ, ਲਾਈਟਾਂ ਦਾ ਡੈਕੋਰੇਸ਼ਨ ਵੀ ਬਹੁਤ ਵਧੀਆ ਕੀਤਾ ਹੋਇਆ ਆ। ਚੈੱਕ ਕਰੋ, ਵਾਹ ਜੀ, ਪੂਰਾ ਲਾਈਟਾਂ ਦਾ ਪੂਰਾ ਵਧੀਆ ਸਿਸਟਮ। ਤੇ ਚੈੱਕ ਕਰੋ, ਇਹ ਜੋ ਸ਼ਿਵ ਮੰਦਿਰ ਬਣਿਆ ਹੈ ਨਾ, ਇਹ ਖੇਤਾਂ ਦੇ ਵਿੱਚ, ਖੇਤਾਂ ਦੇ ਵਿੱਚੋਂ ਵਿੱਚ ਬਣਿਆ, ਦੇਖ ਸਕਦੇ ਹੋ ਪੂਰਾ ਖੇਤ ਹੈ। ਠੀਕ ਹੈ, ਖੇਤਾਂ ਦੇ ਸਾਈਡ ਦੇ ਵਿੱਚ ਵਿਚਾਲੇ ਇਹ ਜੋ ਮੰਦਿਰ ਹੈ ਬਣਿਆ ਹੈ, ਸ਼ਿਵ ਮੰਦਿਰ, ਕਾਫੀ ਮਾਨਤਾ ਹੈ, ਕਾਫੀ ਪ੍ਰਸਿੱਧ ਹੈ। ਤੇ ਬੜੀ ਸ਼ਰਧਾ ਨਾਲ ਲੋਕ ਸ਼ਰਧਾਲੂ ਭਗਤ ਆਉਂਦੇ ਆ। ਤੇ ਭਾਈ ਸਾਹਿਬ ਇੱਥੇ ਢੋਲ ਨਗਾਰੇ ਵੱਜਦੇ ਆ। ਸ਼ਰਧਾਲੂ ਭਗਤ ਦਾ ਜੋ ਰਸ਼ ਹੈ ਦੇਖ ਸਕਦੇ ਹੋ, ਬੜੀ ਸ਼ਰਧਾ ਦੇ ਨਾਲ ਜੋ ਸ਼ਰਧਾਲੂ ਭਗਤ ਆਉਂਦੇ ਆ, ਲਾਈਨ ਦੇ ਵਿੱਚ ਲੱਗੇ ਨੇ ਸਾਰੇ ਦੇ ਸਾਰੇ। ਤੇ
ਰੁਮਾਲ ਵੀ ਨਹੀਂ ਬੰਨ ਕੇ ਜਾਂਦੇ, ਆਈਂ ਵਗ ਜਾਂਦੇ ਆ।
ਲੋ ਜੀ, ਸੰਤਰੇ ਦਾ ਲੰਗਰ ਲੱਗ ਚੁੱਕਿਆ ਰੇ। ਇੱਧਰ ਦੇਖੋ, ਠੀਕ ਹੈ। ਸ਼ਰਧਾਲੂ ਭਗਤ ਦਾ ਜੋ ਤੁਸੀਂ ਰਸ਼ ਦੇਖ ਸਕਦੇ ਹੋ, ਰਸ਼ ਬਹੁਤ ਜ਼ਿਆਦਾ ਰਸ਼ ਹੈ। ਤੇ ਇੱਥੇ ਤੁਹਾਨੂੰ ਜੋ ਹੈ ਇੱਥੇ ਤੁਹਾਨੂੰ ਜੋ ਹੈ ਮਹਾਸ਼ਿਵਰਾਤਰੀ ਤੇ ਤੁਹਾਨੂੰ ਜੋ ਪ੍ਰਸ਼ਾਦ ਜੋ ਮਹਾ ਆਪਣੇ ਸ਼ਿਵ ਜੀ ਦੇ ਚੜ੍ਹਦੇ ਆ, ਫੁੱਲ ਹੈ, ਠੀਕ ਹੈ, ਤੇ ਆਹ ਵੇਲ ਹੈ ਜੋ ਕਿ ਪ੍ਰਸ਼ਾਦ ਦੇ ਰੂਪ ਦੇ ਵਿੱਚ ਚੜ੍ਹਦੇ ਆ। ਤੇ ਦੂਰ ਦੂਰ ਤੱਕ ਦੇਖ ਸਕਦੇ ਹੋ, ਬਹੁਤ ਜ਼ਿਆਦਾ ਰਸ਼। ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਆ, ਦਿਖਾਉਂਦੇ ਆ ਤੁਹਾਨੂੰ। ਇਸ ਜਗ੍ਹਾ ਤੇ ਲੱਗਿਆ ਲੰਗਰ। ਪੂਰਾ ਜੋ ਭਗਤਾਂ ਦੇ ਵਿੱਚ ਆਸਥਾ ਦੇਖੀ ਜਾ ਸਕਦੀ ਹੈ, ਦੂਰ ਦੂਰ ਤੱਕ ਲਾਈਨ।
ऐसे ही व्यवस्था बनाए रखें, शांति के साथ दर्शन करें और लंगर की लाइनों में भी शांति के साथ व्यवस्था बनाए रखते हुए।
डिस्ट्रिक्ट एडमिनिस्ट्रेशन का, पुलिस प्रशासन का, उनके भरपूर सहयोग के लिए और उनकी व्यवस्था बनाए रखने में जो उन्होंने सहयोग किया है, उसके लिए हार्दिक आभार व्यक्त करते हैं।
ਲੋ ਜੀ, ਲੰਗਰ ਵੀ ਲੱਗਿਆ ਉਰੇ, ਛੋਲੇ ਭਟੂਰੇ ਦਾ ਲੰਗਰ। ਲੈ ਵੀ ਬ੍ਰੈਡ। ਲੋ ਜੀ, ਲੰਗਰ ਚੈੱਕ ਕਰੋ, ਬ੍ਰੈਡ ਪੂੜੀਆਂ। ਲੋ ਜੀ, ਜਲ ਜੀਰਾ। ਲੋ ਜੀ, ਸੋ ਦੇਖ ਸਕਦੇ ਹੋ ਮਹਾਸ਼ਿਵਰਾਤਰੀ ਤੇ ਪੂਰੀ ਜੋ ਉਤਸ਼ਾਹ ਦੇ ਨਾਲ ਜੋ ਹੈ ਮਹਾਸ਼ਿਵਰਾਤਰੀ ਮਨਾਇਆ ਜਾਂਦਾ ਆ। ਬੜੀ ਦੂਰੋਂ ਲੋਕ ਆਉਂਦੇ ਆ, ਬੜੀ ਦੂਰੋਂ ਸ਼ਰਧਾਲੂ ਭਗਤ ਆਉਂਦੇ ਆ। ਸੋ ਅੱਜ ਦੀ ਵੀਡੀਓ ਨੂੰ ਇੱਥੇ ਕਰਦੇ ਆ ਐਂਡ, ਮਿਲਦੇ ਆ ਇੱਕ ਨਏ ਵੀਡੀਓ ਦੇ ਵਿੱਚ ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।